ਪੀਤੂ, ਬਿੱਲੀ ਦਾ ਬਲੂੰਗੜਾ ਪਾਲ ਰੱਖਿਆ ਓਏ।
ਮਾਮੀ ਨੂੰ ਕਹਿ ਦੇ।
ਓਏ ਹੋਏ ਹੋਏ। ਏ ਹੋਏ ਹੋਏ। ਬਿੱਲੀ ਦੇ ਬਲੂੰਗੜਾ ਪਾਲ ਰੱਖਿਆ ਤੁਸੀਂ। ਤੇਰੀ ਮਾਮੀ ਉਹ ਆ ਹਨਾ, ਚੁੰਗਣੀ ਨਾਲ ਪਾਲਿਆ ਇਹ ਹਨਾ?
ਹੂੰ।
ਹਾਂ, ਦੁੱਧ ਚੁੰਘਾ ਦਿਆ ਕਰ ਵਿਚਾਰੇ ਨੂੰ, ਤੂੰ ਦੁੱਧ ਦੇ ਦਿਆ ਕਰ। ਉਹ ਚੁੰਗਣੀ ਨਾ ਕਹਿਣਾ ਮੈਂ ਦੂਜੂ ਨਹੀਂ ਦੁੱਧ ਕਹਿੰਦਾ, ਚੁੰਗਣੀ ਨਾ ਕਹਿਣਾ ਕਲੰਨਾ। ਦੇ ਦਿਆ ਕਰ ਦੁੱਧ ਚੰਗਾ।
ਆਇਆ ਅਮਰੀਕ ਮਾਮੇ, ਚੱਲੀਏ ਦੁੱਧ ਦੇਣ।
ਦੁੱਧ ਤੂੰ ਦੇ ਦੇ ਪੀਤੂ, ਇਹਨੂੰ ਦੁੱਧ ਚੁੰਘਾ ਦੀਂ ਮੇਰੇ ਆਉਂਦੇ ਨੂੰ ਚੰਗਾ।
ਨਾ।
ਮੈਂ ਜਾਨਾ।
ਮੈਂ ਨਹੀਂ, ਮੈਂ ਨਹੀਂ, ਮੈਂ
ਚੁੰਘਾ ਦੀਂ, ਚੁੰਘਾ ਦੀਂ ਮਾੜਾ ਮੋਟਾ ਚੰਗਾ। ਦੁੱਧ ਚੁੰਘਾ ਦੀਂ, ਮੈਂ ਜਾਨਾ ਚੰਗਾ। ਰਾਜੂ, ਦੁੱਧ ਚੁੰਘਾ ਦੇ, ਚੁੰਗਣੀ ਨਾ ਕਹਿਣਾ। ਉਹ ਤਾਂ ਉੱਠ ਖੜੀ, ਬਿਮਾਰ ਆ ਯਾਰਾ। ਆਉਂਦੇ ਮੂੰਹ ਕਿਵੇਂ ਕਰਿਆ ਵਿਚਾਰੀ ਨੇ। ਪੀਤੂ, ਤੇਰੇ ਨਾਲ ਚੌੜ ਕਰਦਾ ਪੁੱਤ ਯਾਰ।
ਢੱਠੇ ਵਾਂਗੂ।
ਹੈਂ?
ਇਸ ਢੱਠੇ ਵਾਂਗੂ ਮੂੰਹ।
ਉਹ ਬਿਮਾਰ ਆ, ਤੇਰੇ ਤਿੰਨ ਮਾਰੂਗੀ ਤੂੰ।
ਖੜੀਆਂ ਨੇ ਬੁੜੀਆਂ।
ਹਾਂ, ਉਸਰੇ ਢੱਠੇ।
ਵਗ ਜਾ ਕੌਣ ਯਾਰ।
ਵਗ ਜਾ, ਔਖਾ ਹੋਈ ਜਾਂਦਾ, ਵੱਟ ਜੇ ਤਾਂ ਸੂਣ ਵਾਲਿਆਂ ਵਾਂਗੂ ਵੱਟ ਕਰੀ ਜਾਂਦਾ ਹੋਵੇ ਤੂੰ। ਹੈਂ? ਉਹ ਤੇਰੀ ਮਾਮੀ ਨੇ ਉਹ ਕਰਿਆਗਾ, ਪਿਆਗਾ ਵਿਚਾਰਾ, ਦੇਖ ਕਿੱਥੇ ਪਿਆ। ਇੱਕ ਮਿੰਟ ਦੇਖਾਂ ਕੋਲੇ ਜਾ ਕੇ। ਪਿਆ ਤਾਂ ਦੇਖ ਬਲੂੰਗੜਾ। ਦੇਖੋ ਭਰਾਵੋ, ਪਿਆ ਬਲੂੰਗੜਾ। ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਹ ਮੁੰਡਾ ਹੁਣ ਪੂਰਾ ਸਾਥ ਰਿਹਾ ਸਾਡਾ, ਮੇਰਾ ਭਾਣਜਾ ਮੂੰਹ ਲੁਕੋ ਰਿਹਾ। ਇਹਨੂੰ ਆਖਿਆ ਦੁੱਧ ਦੇ ਦਿਆ ਕਰ ਤੂੰ, ਹੁਣ ਮੂੰਹ ਲੁਕੋ ਲਿਆ, ਵੱਟ ਜੇ ਕਰਦਾ ਰਹਿੰਦਾ ਸੂਣ ਵਾਲੀ ਕੁੱਤੀ ਵਾਂਗੂ, ਪਤਾ ਨਹੀਂ ਕਾਹਤੋਂ ਐਂ ਕਰਦਾ ਰਹਿੰਦਾ ਇਹ। ਉਹ ਤਾਂ ਵਿਚਾਰੀ ਬੈਠੀ ਆ, ਬਿਮਾਰ ਆ ਯਾਰ।
ਤਾਂ ਬਸ।